ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਦੋਸਤੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਮਾਤਾ ਲਕਸ਼ਮੀ ਜੀ ਦੀ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ। ਦੋਸਤੋ, ਆਓ ਜਾਣਦੇ ਹਾਂ ਹਫ਼ਤੇ ਦਾ ਰਾਸ਼ੀਫਲ। ਸਭ ਤੋਂ ਪਹਿਲੀ ਰਾਸ਼ੀ ਹੈ ਜੀ ਮੇਖ ਰਾਸ਼ੀ। ਇਸ ਹਫ਼ਤੇ ਮੇਖ ਰਾਸ਼ੀ ਜਾਤਕਾਂ ਨੂੰ ਇਹ ਗੱਲ ਧਿਆਨ ਦੇ ਵਿੱਚ ਰੱਖਣ ਦੀ ਲੋੜ ਹੈ ਕਿ ਸੰਤੋਖ ਹੀ ਅੰਤਮ ਖੁਸ਼ੀ ਦਾ ਮਾਰਗ ਹੈ। ਜ਼ਿੰਦਗੀ ਦੇ ਵਿੱਚ ਤੁਸੀਂ ਆਮ ਤੌਰ ਤੇ ਸਿਰਫ ਉਹੀ ਪ੍ਰਾਪਤ ਕਰਦੇ ਹੋ ਜਿਸ ਦੇ ਲਈ ਤੁਸੀਂ ਸਖਤ ਮਿਹਨਤ ਕਰਦੇ ਹੋ ਅਤੇ ਲਗਾਤਾਰ ਯਤਨ ਕਰਦੇ ਰਹਿੰਦੇ ਹੋ। ਹਫ਼ਤੇ ਦੇ ਪਹਿਲੇ ਹਿੱਸੇ ਦੇ ਵਿੱਚ ਤੁਸੀਂ ਆਪਣੇ ਸਾਰੇ ਕੰਮ ਦੇ ਵਿੱਚ ਕੁਝ ਸੁਸਤੀ ਮਹਿਸੂਸ ਕਰੋਗੇ, ਭਾਵੇਂ ਇਹ ਪੇਸ਼ਾਵਰ, ਪਰ ਤੁਸੀਂ ਤਰੱਕੀ ਕਰੋਗੇ। ਮਹੱਤਵਪੂਰਨ ਕੰਮ ਕੁਝ ਮੁਸ਼ਕਲਾਂ ਪੇਸ਼ ਕਰ ਸਕਦੇ ਹਨ। ਤੁਹਾਡੇ ਦੁਆਰਾ ਕੀਤੇ ਗਏ ਕੰਮ ਨੂੰ ਬਰਬਾਦ ਕਰਨ ਤੋਂ ਬਚਣ ਦੇ ਲਈ ਤੁਹਾਨੂੰ ਇਸ ਹਫ਼ਤੇ ਦੇ ਵਿੱਚ ਆਪਣੀ ਬੋਲੀ ਉੱਤੇ ਕਾਬੂ ਰੱਖਣਾ ਚਾਹੀਦਾ ਹੈ। ਵਿੱਤੀ ਤੌਰ ਤੇ ਹਫ਼ਤੇ ਦਾ ਦੂਜਾ ਹਿੱਸਾ ਕਾਫੀ ਸ਼ਾਨਦਾਰ ਜਾਪਦਾ ਹੈ। ਹੁਣ ਕਿਸੇ ਸ਼ਕਤੀਸ਼ਾਲੀ ਵਿਅਕਤੀ ਦੇ ਸੰਪਰਕ ਦੇ ਵਿੱਚ ਆਉਣ ਨਾਲ ਬਹੁਤ ਵੱਡਾ ਲਾਭ ਹੋਣ ਦੀ ਸੰਭਾਵਨਾ ਹੈ। ਇੱਕ ਰੋਮਾਂਟਿਕ ਸਬੰਧ ਵਿੱਚ ਕੋਮਲਤਾ ਪ੍ਰਬਲ ਹੋਵੇਗੀ। ਤੁਹਾਨੂੰ ਆਪਣੇ ਪ੍ਰੇਮੀ ਦੇ ਨਾਲ ਵਧੀਆ ਸਮਾਂ ਬਿਤਾਉਣ ਦਾ ਮੌਕਾ ਮਿਲੇਗਾ। ਤੁਸੀਂ ਪਰਿਵਾਰ ਦੇ ਨਾਲ ਸਮਾਂ ਬਤੀਤ ਕਰ ਸਕਦੇ ਹੋ। ਸਿਹਤ ਦੇ ਮਾਮਲੇ ਦੇ ਵਿੱਚ ਕੁਝ ਖਾਸ ਬਦਲਾਵ ਨਹੀਂ ਹੈ। ਅਗਲੀ ਰਾਸ਼ੀ ਹੈ ਜੀ ਵ੍ਰਿਸ਼ਭ ਰਾਸ਼ੀ। ਇਸ ਹਫ਼ਤੇ ਵ੍ਰਿਸ਼ਭ ਰਾਸ਼ੀ ਵਾਲੇ ਵਿਅਕਤੀਆਂ ਨੂੰ ਆਪਣੇ ਕੈਰੀਅਰ ਅਤੇ ਕਾਰੋਬਾਰ ਤੇ ਧਿਆਨ ਦੇਣਾ ਚਾਹੀਦਾ ਹੈ। ਕਿਸੇ ਦੇ ਨਿੱਜੀ ਜੀਵਨ ਦੇ ਵਿੱਚ ਸਾਵਧਾਨੀ ਦੀ ਲੋੜ ਹੁੰਦੀ ਹੈ ਅਤੇ ਕੋਈ ਵੀ ਮਹੱਤਵਪੂਰਨ ਫੈਸਲਾ ਚੰਗੀ ਤਰ੍ਹਾਂ ਸੋਚ ਵਿਚਾਰ ਕੇ ਕਰ ਲੈਣਾ ਚਾਹੀਦਾ ਹੈ। ਹਫ਼ਤੇ ਦੇ ਸ਼ੁਰੂ ਦੇ ਵਿੱਚ ਤੁਹਾਡਾ ਜੀਵਨ ਰੁਝੇਵਿਆਂ ਭਰਿਆ ਰਹੇਗਾ। ਵਿਰੋਧੀ ਤੁਹਾਡੇ ਵਿਚਾਰਾਂ ਅਤੇ ਕੋਸ਼ਿਸ਼ਾਂ ਦੇ ਵਿੱਚ ਰੁਕਾਵਟ ਪਾਉਣ ਦੀ ਕੋਸ਼ਿਸ਼ ਕਰ ਸਕਦੇ ਹਨ। ਇਸ ਸਮੇਂ ਦੌਰਾਨ ਆਪਣੇ ਆਪ ਨੂੰ ਠੰਡਾ ਰੱਖੋ ਅਤੇ ਉਹਨਾਂ ਨੂੰ ਟਾਲਣ ਦੀ ਬਜਾਏ ਛੋਟੇ ਤੋਂ ਛੋਟੇ ਮੁੱਦਿਆਂ ਨੂੰ ਹੱਲ ਕਰਨਾ ਜਾਰੀ ਰੱਖੋ। ਕੋਈ ਵੀ ਮਹੱਤਵਪੂਰਨ ਵਪਾਰਿਕ ਚੋਣ ਕਰਦੇ ਸਮੇਂ ਆਪਣੇ ਸ਼ੁਭ ਚਿੰਤਕਾਂ ਦੇ ਨਾਲ ਸਲਾਹ ਕਰਨਾ ਯਾਦ ਰੱਖੋ। ਇਸ ਹਫ਼ਤੇ ਵ੍ਰਿਸ਼ਭ ਰਾਸ਼ੀ ਵਾਲਿਆਂ ਨੂੰ ਆਪਣੀ ਸਿਹਤ ਵੱਲ ਵਧੇਰੇ ਧਿਆਨ ਦੇਣਾ ਚਾਹੀਦਾ ਹੈ। ਭੋਜਨ ਅਤੇ ਪੀਣ ਵਾਲੇ ਪਦਾਰਥਾਂ ਦਾ ਸੇਵਨ ਕਰਦੇ ਸਮੇਂ ਬਹੁਤ ਸਾਵਧਾਨੀ ਵਰਤੋ। ਹਫ਼ਤੇ ਦੇ ਮੱਧ ਦੇ ਵਿੱਚ ਕੰਮ ਦੇ ਨਾਲ ਸੰਬੰਧਿਤ ਲੰਮੀ ਜਾਂ ਛੋਟੀ ਯਾਤਰਾ ਕਰਨਾ ਸੰਭਵ ਹੈ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਰਿਸ਼ਤਾ ਮਜ਼ਬੂਤ ਹੋਵੇ ਤਾਂ ਤੁਹਾਨੂੰ ਆਪਣੇ ਪ੍ਰੇਮੀ ਸਾਥੀ ਦੀਆਂ ਭਾਵਨਾਵਾਂ ਨੂੰ ਨਜ਼ਰਅੰਦਾਜ਼ ਨਹੀਂ ਕਰਨਾ ਚਾਹੀਦਾ। ਵਿਆਹੁਤਾ ਵਿਅਕਤੀਆਂ ਦੇ ਲਈ ਜੀਵਨ ਸਾਥੀ ਦੀ ਸਿਹਤ ਨੂੰ ਲੈ ਕੇ ਪਰੇਸ਼ਾਨੀ ਰਹਿ ਸਕਦੀ ਹੈ। ਅਗਲੀ ਰਾਸ਼ੀ ਹੈ ਜੀ ਮਿਥੁਨ ਰਾਸ਼ੀ। ਇਸ ਹਫ਼ਤੇ ਦੇ ਸ਼ੁਰੂ ਦੇ ਵਿੱਚ ਮਿਥੁਨ ਰਾਸ਼ੀ ਵਾਲਿਆਂ ਨੂੰ ਆਪਣੇ ਨਿੱਜੀ ਜੀਵਨ ਦੇ ਵਿੱਚ ਕੁਝ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ।
ਇਹ ਜ਼ਰੂਰੀ ਹੈ ਕਿ ਕਿਸੇ ਵੀ ਮੁੱਦੇ ਦਾ ਹੱਲ ਲੱਭਣ ਵੇਲੇ ਤੁਹਾਨੂੰ ਆਪਣੇ ਪਰਿਵਾਰ ਦੀਆਂ ਭਾਵਨਾਵਾਂ ਦੀ ਅਣਦੇਖੀ ਨਹੀਂ ਕਰਨੀ ਚਾਹੀਦੀ। ਇਸ ਹਫ਼ਤੇ ਯੋਜਨਾਬੱਧ ਤਰੀਕੇ ਦੇ ਨਾਲ ਕੰਮ ਕਰਨਾ ਤੁਹਾਡੀ ਨੌਕਰੀ ਜਾਂ ਕਾਰੋਬਾਰ ਦੇ ਲਈ ਫਾਇਦੇਮੰਦ ਰਹੇਗਾ, ਨਹੀਂ ਤਾਂ ਤੁਹਾਡਾ ਪੂਰਾ ਕੀਤਾ ਕੰਮ ਵੀ ਅਟਕ ਸਕਦਾ ਹੈ। ਆਪਣੀ ਉਤਪਾਦਕਤਾ ਦੇ ਅਨੁਸਾਰ ਆਪਣੇ ਕਾਰੋਬਾਰ ਨੂੰ ਵਧਾਉਣ ਤੇ ਵਿਚਾਰ ਕਰੋ। ਦੂਜਿਆਂ ਦੇ ਵਿਚਾਰਾਂ ਦੇ ਆਧਾਰ ਤੇ ਕੋਈ ਮਹੱਤਵਪੂਰਨ ਫੈਸਲਾ ਲੈਣ ਦੀ ਗਲਤੀ ਤੋਂ ਬਚੋ। ਹਫ਼ਤੇ ਦੇ ਦੂਜੇ ਭਾਗ ਦੇ ਵਿੱਚ ਤੁਸੀਂ ਪਰਿਵਾਰ ਦੇ ਕਿਸੇ ਬਜ਼ੁਰਗ ਮੈਂਬਰ ਦੀ ਸਿਹਤ ਦੇ ਬਾਰੇ ਬਹੁਤ ਚਿੰਤਾ ਕਰਨਾ ਸ਼ੁਰੂ ਕਰ ਸਕਦੇ ਹੋ। ਤੁਹਾਨੂੰ ਇਸ ਮਿਆਦ ਦੇ ਦੌਰਾਨ ਕਈ ਸਮਾਗਮਾਂ ਦੇ ਵਿੱਚ ਹਿੱਸਾ ਲੈਣ ਦਾ ਮੌਕਾ ਮਿਲੇਗਾ। ਔਖੇ ਸਮੇਂ ਦੇ ਵਿੱਚ ਤੁਹਾਡਾ ਪਿਆਰ ਸਾਥੀ ਤੁਹਾਡੀ ਤਾਕਤ ਦਾ ਸਰੋਤ ਬਣੇਗਾ। ਵਿਆਹ ਤੁਹਾਡੇ ਜੀਵਨ ਦੇ ਵਿੱਚ ਮਿਠਾਸ ਲਿਆਵੇਗਾ। ਔਰਤਾਂ ਆਪਣਾ ਜ਼ਿਆਦਾਤਰ ਸਮਾਂ ਧਾਰਮਿਕ ਕੰਮਾਂ ਦੇ ਵਿੱਚ ਬਿਤਾਉਣਗੀਆਂ। ਅਗਲੀ ਰਾਸ਼ੀ ਹੈ ਜੀ ਕਰਕ ਰਾਸ਼ੀ। ਕਰਕ ਰਾਸ਼ੀ ਵਾਲਿਓ ਇਸ ਹਫ਼ਤੇ ਬਹੁਤ ਸਫਲਤਾ ਪ੍ਰਾਪਤ ਕਰਨਗੇ ਅਤੇ ਚੰਗੇ ਅਨੁਭਵ ਹੋਣਗੇ। ਨੌਕਰੀ ਦੀ ਤਲਾਸ਼ ਕਰ ਰਹੇ ਵਿਅਕਤੀਆਂ ਨੂੰ ਨੌਕਰੀ ਮਿਲਣ ਦੀ ਪੂਰੀ ਸੰਭਾਵਨਾ ਹੈ। ਕੋਈ ਪ੍ਰਭਾਵਸ਼ਾਲੀ ਵਿਅਕਤੀ ਤੁਹਾਡੇ ਕੈਰੀਅਰ ਦੇ ਟੀਚੇ ਨੂੰ ਹਕੀਕਤ ਦੇ ਵਿੱਚ ਬਦਲਣ ਦੇ ਵਿੱਚ ਤੁਹਾਡੀ ਮਦਦ ਕਰੇਗਾ। ਤੁਹਾਨੂੰ ਬਹੁਤ ਰਾਹਤ ਮਿਲ ਸਕਦੀ ਹੈ, ਖਾਸ ਕਰਕੇ ਕਾਨੂੰਨੀ ਮੁੱਦੇ। ਹਫ਼ਤੇ ਦੇ ਮੱਧ ਦੇ ਵਿੱਚ ਧਾਰਮਿਕ ਅਤੇ ਸਮਾਜਿਕ ਸਮਾਗਮਾਂ ਦੇ ਵਿੱਚ ਸ਼ਮੂਲੀਅਤ ਦੇਖਣ ਨੂੰ ਮਿਲੇਗੀ। ਤੁਹਾਡਾ ਰੁਤਬਾ, ਇੱਜ਼ਤ ਅਤੇ ਰੁਤਬਾ ਇਸ ਸਮੇਂ ਦੌਰਾਨ ਵਧੇਗਾ। ਇਸ ਹਫ਼ਤੇ ਦੇ ਦੂਜੇ ਭਾਗ ਦੇ ਵਿੱਚ ਵਪਾਰਕ ਯਾਤਰਾ ਤੋਂ ਮਹੱਤਵਪੂਰਨ ਵਿੱਤੀ ਲਾਭ ਹੋਵੇਗਾ। ਇਸ ਮਿਆਦ ਦੇ ਇਸ ਮਿਆਦ ਦੇ ਦੌਰਾਨ ਕਿਸੇ ਨਜ਼ਦੀਕੀ ਦੋਸਤ ਜਾਂ ਸ਼ਕਤੀਸ਼ਾਲੀ ਵਿਅਕਤੀ ਦੇ ਨਾਲ ਸੰਪਰਕ ਕਰਨਾ ਵੀ ਕਲਪਨਾਯੋਗ ਹੈ। ਜਦੋਂ ਰੋਮਾਂਟਿਕ ਸਬੰਧਾਂ ਦੀ ਗੱਲ ਆਉਂਦੀ ਹੈ ਤਾਂ ਇਹ ਹਫ਼ਤਾ ਤੁਹਾਡੇ ਲਈ ਬਹੁਤ ਚੰਗਾ ਹੈ। ਇਸ ਹਫ਼ਤੇ ਤੁਸੀਂ ਕਿਸੇ ਦੇ ਸਾਹਮਣੇ ਆਪਣੇ ਪਿਆਰ ਦਾ ਇਜ਼ਹਾਰ ਕਰ ਸਕਦੇ ਹੋ। ਦੂਜੇ ਪਾਸੇ ਜੋ ਜਾਤਕ ਪ੍ਰੇਮ ਸੰਬੰਧ ਵਿੱਚ ਹਨ, ਉਹਨਾਂ ਦਾ ਰਿਸ਼ਤਾ ਹੋਰ ਮਜ਼ਬੂਤ ਹੋਵੇਗਾ। ਵਿਆਹ ਤੁਹਾਡੇ ਜੀਵਨ ਦੇ ਵਿੱਚ ਮਿਠਾਸ ਲਿਆਵੇਗਾ। ਅਗਲੀ ਰਾਸ਼ੀ ਹੈ ਜੀ ਸਿੰਘ ਰਾਸ਼ੀ। ਇਸ ਹਫ਼ਤੇ ਕੇਵਲ ਆਪਣੇ ਗੁੱਸੇ ਜਾਂ ਭਾਵਨਾਵਾਂ ਦੇ ਆਧਾਰ ਤੇ ਕੋਈ ਵੱਡਾ ਫੈਸਲਾ ਨਾ ਲਵੋ। ਜੇਕਰ ਤੁਸੀਂ ਅਜਿਹਾ ਕਰਦੇ ਹੋ ਤਾਂ ਤੁਸੀਂ ਆਪਣੇ ਆਪ ਨੂੰ ਪੈਸੇ ਦੇ ਨਾਲ-ਨਾਲ ਆਪਣੇ ਪੁਰਾਣੇ ਚੰਗੇ ਰਿਸ਼ਤੇ ਦੇ ਵਿੱਚ ਵੀ ਆਪਣੇ ਪੁਰਾਣੇ ਚੰਗੇ ਰਿਸ਼ਤੇ ਵੀ ਗਵਾ ਸਕਦੇ ਹੋ। ਮਾਰਗਦਰਸ਼ਨ ਦੇ ਲਈ ਕਿਸੇ ਸ਼ੁਭ ਚਿੰਤਕ ਦੇ ਨਾਲ ਸਲਾਹ ਕਰੋ। ਜੇਕਰ ਤੁਸੀਂ ਕਿਸੇ ਸਮੱਸਿਆ ਨੂੰ ਹੱਲ ਕਰਨ ਬਾਰੇ ਯਕੀਨੀ ਨਹੀਂ ਹੋ, ਜੇਕਰ ਅਨਿਸ਼ਚਿਤਤਾ ਹੈ ਤਾਂ ਕੋਈ ਵੀ ਮਹੱਤਵਪੂਰਨ ਚੋਣ ਨੂੰ ਟਾਲ ਦੇਣਾ ਬਿਹਤਰ ਹੋਵੇਗਾ। ਹਫ਼ਤੇ ਦੇ ਪਹਿਲੇ ਹਿੱਸੇ ਦੇ ਉਲਟ ਦੂਜੇ ਹਿੱਸੇ ਦੇ ਵਿੱਚ ਰਾਹਤ ਮਿਲੇਗੀ। ਦਫ਼ਤਰ ਦੇ ਵਿੱਚ ਤੁਹਾਨੂੰ ਸੀਨੀਅਰਾਂ ਦੀ ਮਿਹਰਬਾਨੀ ਵੀ ਮਿਲੇਗੀ। ਇਸ ਹਫ਼ਤੇ ਜੋ ਜਾਤਕ ਵਿਦੇਸ਼ ਦੇ ਵਿੱਚ ਕੰਮ ਕੰਮ ਕਰਦੇ ਹਨ, ਉਹਨਾਂ ਨੂੰ ਆਪਣੇ ਮਨਚਾਹੇ ਫਾਇਦੇ ਮਿਲ ਸਕਦੇ ਹਨ। ਇਸ ਹਫ਼ਤੇ ਤੁਹਾਡੇ ਰੋਮਾਂਟਿਕ ਸਬੰਧਾਂ ਦੇ ਵਿੱਚ ਇੱਕ ਨਾਟਕੀ ਮੋੜ ਆ ਸਕਦਾ ਹੈ। ਇਸ ਸਮੇਂ ਗਲਤਫਹਿਮੀ ਹੋਣ ਦੀ ਸੰਭਾਵਨਾ ਅਧਿਕ ਹੈ, ਇਸ ਲਈ ਬਹਿਸ ਕਰਨ ਤੋਂ ਬਚੋ। ਖੁਸ਼ਹਾਲ ਵਿਆਹੁਤਾ ਜੀਵਨ ਜਾਰੀ ਰਹੇਗਾ। ਮੌਸਮੀ ਅਤੇ ਪੁਰਾਣੀਆਂ ਬਿਮਾਰੀਆਂ ਤੋਂ ਸੁਚੇਤ ਰਹੋ। ਅਗਲੀ ਰਾਸ਼ੀ ਹੈ ਜੀ ਕੰਨਿਆ ਰਾਸ਼ੀ। ਇਸ ਹਫ਼ਤੇ ਸ਼ੁਰੂ ਦੇ ਵਿੱਚ ਕੰਨਿਆ ਰਾਸ਼ੀ ਵਾਲੇ ਆਪਣੇ ਪੇਸ਼ਾਵਰ ਅਤੇ ਕਾਰੋਬਾਰੀ ਜੀਵਨ ਦੇ ਵਿੱਚ ਅਨੁਮਾਨਿਤ ਤਰੱਕੀ ਪਾਉਣਗੇ। ਕੋਈ ਵੱਡਾ ਅਨੁਮਾਨਿਤ ਤਰੱਕੀ ਪਾਉਣਗੇ। ਕੋਈ ਵੱਡਾ ਵਿੱਤੀ ਲਾਭ ਹੋਣ ਦੀ ਸੰਭਾਵਨਾ ਹੈ। ਇਹ ਤੁਹਾਡੇ ਦੁਆਰਾ ਇਕੱਠੇ ਕੀਤੇ ਪੈਸਿਆਂ ਨੂੰ ਵਧਾਏਗਾ। ਨੌਕਰੀ ਪੇਸ਼ਾ ਵਾਲੇ ਲਈ ਮਾਲੀਆ ਦੀਆਂ ਨਵੀਆਂ ਧਾਰਨਾਵਾਂ ਵਿਕਸਿਤ ਕੀਤੀਆਂ ਜਾਣਗੀਆਂ। ਤੁਸੀਂ ਬੇਲੋੜੇ ਮਾਮਲਿਆਂ ਦੇ ਬਾਰੇ ਪਰੇਸ਼ਾਨ ਹੋ ਸਕਦੇ ਹੋ। ਤੁਹਾਨੂੰ ਆਪਣੇ ਜੂਨੀਅਰ, ਸੀਨੀਅਰ ਦੋਵਾਂ ਦੇ ਨਾਲ ਰਹਿਣਾ ਹੋਵੇਗਾ। ਤੁਸੀਂ ਬੱਚੇ ਦੇ ਨਾਲ ਸੰਬੰਧਿਤ ਕਿਸੇ ਮਹੱਤਵਪੂਰਨ ਮੁੱਦੇ ਤੋਂ ਪਰੇਸ਼ਾਨ ਹੋ ਸਕਦੇ ਹੋ। ਜੀਵਨ ਸਾਥੀ ਦੇ ਨਾਲ ਬਹਿਸ ਅਤੇ ਝਗੜੇ ਦੇ ਨਿੱਜੀ ਸਬੰਧਾਂ ਦੇ ਵਿੱਚ ਵੀ ਹੋ ਸਕਦੇ ਹੋ। ਰੋਮਾਂਟਿਕ ਰਿਸ਼ਤੇ ਦੇ ਵਿੱਚ ਸਾਵਧਾਨੀ ਨਾਲ ਅੱਗੇ ਵਧੋ ਅਤੇ ਆਪਣੇ ਪਿਆਰ ਨੂੰ ਦੁਖਾਉਣ ਤੋਂ ਪਰਹੇਜ਼ ਕਰੋ, ਕਿਉਂਕਿ ਇਸ ਦੇ ਨਾਲ ਸਮਾਜਿਕ ਸ਼ਰਮ ਵੀ ਜੁੜ ਸਕਦੀ ਹੈ। ਹਫ਼ਤੇ ਦੇ ਅੰਤ ਵਿੱਚ ਤੁਹਾਡੇ ਲਈ ਬਹੁਤ ਦੂਰੀ ਤੇ ਜਾਣ ਦਾ ਮੌਕਾ ਹੈ। ਯਾਤਰਾ ਕਰਦੇ ਸਮੇਂ ਆਪਣੀ ਸਿਹਤ ਅਤੇ ਚੀਜ਼ਾਂ ਦੇ ਨਾਲ ਵਾਧੂ ਸਾਵਧਾਨੀ ਵਰਤੋ। ਇਸ ਤੋਂ ਇਲਾਵਾ ਵਾਹਨ ਚਲਾਉਂਦੇ ਸਮੇਂ ਸਾਵਧਾਨੀ ਵਰਤੋ। ਅਗਲੀ ਰਾਸ਼ੀ ਹੈ ਜੀ ਤੁਲਾ ਰਾਸ਼ੀ। ਇਸ ਹਫ਼ਤੇ ਤੁਲਾ ਰਾਸ਼ੀ ਵਾਲਿਆਂ ਦੀ ਝੋਲੀ ਦੇ ਵਿੱਚ ਖੁਸ਼ੀ, ਚੰਗੀ ਕਿਸਮਤ, ਤਰੱਕੀ ਅਤੇ ਹੋਰ ਬਹੁਤ ਕੁਝ ਹੈ। ਹਾਲਾਂਕਿ ਇਹ ਕੁਦਰਤੀ ਹੋ ਸਕਦਾ ਹੈ। ਆਰਥਿਕ ਬਿਹਤਰ ਹੋਵੇਗੀ। ਇਸ ਹਫ਼ਤੇ ਤੁਹਾਨੂੰ ਤੁਹਾਡਾ ਮਨ ਭਾਉਂਦਾ ਕੰਮ ਮਿਲਣ ਦੀ ਸੰਭਾਵਨਾ ਹੈ। ਜਾਇਦਾਦ ਅਤੇ ਇਮਾਰਤਾਂ ਦੀ ਖਰੀਦੋ ਫਰੋਖਤ ਦੇ ਵਿੱਚ ਲਾਭ ਹੋਵੇਗਾ ਅਤੇ ਉਹਨਾਂ ਦੇ ਨਾਲ ਸੰਬੰਧਿਤ ਵਿਵਾਦਾਂ ਦਾ ਨਿਪਟਾਰਾ ਹੋਵੇਗਾ। ਤੁਹਾਡੀ ਇੱਛਾ ਨੂੰ ਪੂਰਾ ਕਰਨ ਦੇ ਲਈ ਤੁਹਾਨੂੰ ਕਿਸੇ ਨਜ਼ਦੀਕੀ ਦੋਸਤ ਜਾਂ ਪ੍ਰਮੁੱਖ ਵਿਅਕਤੀ ਤੋਂ ਵਾਧੂ ਸਹਾਇਤਾ ਪ੍ਰਾਪਤ ਹੋਵੇਗੀ। ਫਿਰ ਵੀ ਯੋਜਨਾਬੱਧ ਕਾਰਜਾਂ ਦੇ ਨਾਲ ਵਪਾਰ ਵਿੱਚ ਪੈਸਾ ਸੰਭਾਵਨਾ ਵਧੇਗੀ। ਜੋ ਜਾਤਕ ਪ੍ਰੇਮ ਸੰਬੰਧ ਵਿੱਚ ਹਨ, ਉਹ ਭਾਵੁਕ ਹੋਣਗੇ। ਤੁਹਾਨੂੰ ਆਪਣੇ ਪਿਆਰ ਸਾਥੀ ਦੇ ਨਾਲ ਸਮਾਂ ਬਿਤਾਉਣ ਦਾ ਵਧੇਰੇ ਮੌਕਾ ਮਿਲੇਗਾ ਅਤੇ ਆਪਸੀ ਵਿਸ਼ਵਾਸ ਦੇ ਵਿੱਚ ਵਾਧਾ ਹੋਵੇਗਾ। ਜੇਕਰ ਬੱਚਿਆਂ ਦੇ ਕੋਲ ਸ਼ੇਅਰ ਕਰਨ ਦੇ ਲਈ ਕੁਝ ਸਕਾਰਾਤਮਕ ਖਬਰਾਂ ਹਨ, ਤਾਂ ਪਰਿਵਾਰ ਦੇ ਵਿੱਚ ਖੁਸ਼ੀ ਦਾ ਮੂਡ ਹੋਵੇਗਾ। ਸਿਹਤ ਦੇ ਲਿਹਾਜ਼ ਦੇ ਨਾਲ ਸਭ ਕੁਝ ਆਮ ਵਾਂਗ ਰਹੇਗਾ। ਅਗਲੀ ਰਾਸ਼ੀ ਹੈ ਜੀ ਵ੍ਰਿਸ਼ਚਿਕ ਰਾਸ਼ੀ। ਵ੍ਰਿਸ਼ਚਿਕ ਰਾਸ਼ੀ ਵਾਲਿਓ, ਇਸ ਹਫ਼ਤੇ ਆਪਣੇ ਕੰਮ ਅਤੇ ਤਰੱਕੀ ਨੂੰ ਲੈ ਕੇ ਅਸ਼ਾਂਤੀ ਮਹਿਸੂਸ ਕਰ ਸਕਦੇ ਹਨ। ਕੋਈ ਵੀ ਵੱਡਾ ਫੈਸਲਾ ਲੈਣ ਤੋਂ ਪਹਿਲਾਂ ਸੋਚ ਵਿਚਾਰ ਕਰਨ ਦੀ ਲੋੜ ਹੈ।
ਕੰਮ ਤੇ ਵਿਰੋਧੀਆਂ ਦੀਆਂ ਸਾਜ਼ਿਸ਼ਾਂ ਤੋਂ ਸਾਵਧਾਨ ਰਹੋ। ਤੁਸੀਂ ਇਸ ਹਫ਼ਤੇ ਛੋਟੀ ਅਤੇ ਲੰਬੀ ਦੂਰੀ ਦੀ ਯਾਤਰਾ ਕਰ ਸਕਦੇ ਹੋ। ਕਾਰੋਬਾਰ ਦੇ ਵਿੱਚ ਵਿੱਤੀ ਲਾਭ ਹੋਵੇਗਾ, ਪਰ ਖਰਚ ਵੱਧ ਜਾਵੇਗਾ। ਇਸ ਇਲਾਵਾ ਮਿਆਰੀ ਗੁਣਵੱਤਾ ਨੂੰ ਬਣਾਏ ਰੱਖਣ ਦੇ ਵਿੱਚ ਫੰਡ ਲਗਾਉਣਾ ਪੈ ਸਕਦਾ ਹੈ। ਨਵੇਂ ਲੋਕਾਂ ਨੂੰ ਮਿਲਣਾ ਤੁਹਾਡੇ ਕਾਰੋਬਾਰ ਦੇ ਵਿਕਾਸ ਨੂੰ ਗਤੀ ਦੇਵੇਗਾ। ਹਾਲਾਂਕਿ ਰੋਮਾਂਟਿਕ ਸਬੰਧਾਂ ਨੂੰ ਇਸ ਹਫ਼ਤੇ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਤੁਹਾਡੇ ਸਾਥੀ ਦੇ ਨਾਲ ਕੋਈ ਵੀ ਗਲਤ ਸੰਚਾਰ ਤੁਹਾਡੇ ਬੰਧਨ ਨੂੰ ਤਣਾਅਪੂਰਨ ਬਣਾ ਸਕਦਾ ਹੈ। ਤਣਾਅ ਦੇ ਵਿੱਚ ਤੇਜ਼ੀ ਦੇ ਨਾਲ ਵਧਣ ਤੋਂ ਬਚਣ ਦੇ ਲਈ ਕਿਸੇ ਵੀ ਸ਼ੱਕੀ ਸਥਿਤੀ ਤੋਂ ਦੂਰ ਰਹੋ। ਵਿਆਹੁਤਾ ਜੀਵਨ ਕਦੇ ਖੁਸ਼ੀ ਅਤੇ ਕਦੇ ਗਮੀ ਦੇ ਵਿੱਚ ਸਥਿਤੀ ਵਿੱਚ ਰਹੇਗਾ। ਅਗਲੀ ਰਾਸ਼ੀ ਹੈ ਜੀ ਧਨ ਰਾਸ਼ੀ। ਧਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਭਾਵੇਂ ਲੰਮੀ ਹੋਵੇ ਜਾਂ ਛੋਟੀ ਦੂਰੀ ਹੋਵੇ, ਹਫ਼ਤੇ ਦੀ ਸ਼ੁਰੂਆਤ ਨਕਦ ਲਾਭ ਤੋਂ ਇਲਾਵਾ ਪ੍ਰਭਾਵਸ਼ਾਲੀ ਲੋਕਾਂ ਦੇ ਸੰਪਰਕ ਦੇ ਵਿੱਚ ਆਉਣ ਨਾਲ ਹੋਵੇਗੀ। ਇਸ ਹਫ਼ਤੇ ਨੌਕਰੀ ਪੇਸ਼ਾ ਜਾਤਕਾਂ ਨੂੰ ਤਰੱਕੀ ਅਤੇ ਵੱਡਾ ਅਹੁਦਾ ਮਿਲ ਸਕਦਾ ਹੈ। ਕਾਰਜ ਸਥਾਨ ਦੇ ਵਿੱਚ ਜੂਨੀਅਰ ਸੀਨੀਅਰ ਮਿਲ ਕੇ ਇੱਕ ਦੂਜੇ ਦੇ ਸਹਿਯੋਗ ਦੇ ਨਾਲ ਕੰਮ ਕਰਨਗੇ। ਆਪਣੀ ਫਰਮ ਨੂੰ ਵਧਾਉਣ ਦੇ ਲਈ ਵਿੱਤੀ ਨਿਵੇਸ਼ ਕਰਦੇ ਸਮੇਂ ਸਾਵਧਾਨੀ ਵਰਤੋ। ਮਾਰਗਦਰਸ਼ਨ ਕਰਨ ਦੇ ਲਈ ਸ਼ੁਭਚਿੰਤਕਾਂ ਦੇ ਨਾਲ ਸਲਾਹ ਕਰਨਾ ਨਾ ਭੁੱਲੋ। ਹਫ਼ਤੇ ਦੇ ਮੱਧ ਦੇ ਵਿੱਚ ਤੁਹਾਨੂੰ ਕਿਸੇ ਧਾਰਮਿਕ, ਸਮਾਜਿਕ ਕੰਮਾਂ ਦੇ ਵਿੱਚ ਹਿੱਸਾ ਲੈਣ ਦਾ ਮੌਕਾ ਮਿਲੇਗਾ। ਛੁੱਟੀ ਤੇ ਕਿਸੇ ਪਰਿਵਾਰ ਜਾਂ ਨਜ਼ਦੀਕੀ ਦੋਸਤ ਨੂੰ ਪੂਜਾ ਸਥਾਨ ਤੇ ਲੈ ਕੇ ਜਾਣਾ ਸੰਭਵ ਹੋਵੇਗਾ। ਰੀਅਲ ਅਸਟੇਟ ਅਤੇ ਇਮਾਰਤਾਂ ਨੂੰ ਖਰੀਦਣ ਅਤੇ ਵੇਚਣ ਦੀ ਇੱਛਾ ਇਸ ਹਫ਼ਤੇ ਪੂਰੀ ਹੋ ਸਕਦੀ ਹੈ। ਪ੍ਰੇਮੀ ਜੀਵਨ ਸਾਥੀ ਦੇ ਨਾਲ ਸੰਬੰਧ ਮਜ਼ਬੂਤ ਹੋਣਗੇ। ਵਿਆਹੁਤਾ ਜੀਵਨ ਖੁਸ਼ਹਾਲ ਰਹੇਗਾ। ਅਗਲੀ ਰਾਸ਼ੀ ਹੈ ਜੀ ਮਕਰ ਰਾਸ਼ੀ। ਹਫ਼ਤੇ ਦੇ ਸ਼ੁਰੂ ਦੇ ਵਿੱਚ ਧਾਰਮਿਕ, ਸਮਾਜਿਕ ਕੰਮਾਂ ਦੇ ਵਿੱਚ ਸ਼ਮੂਲੀਅਤ ਹੋਵੇਗੀ। ਆਪਣੇ ਪਰਿਵਾਰ ਦੇ ਨਾਲ ਸਥਾਨਿਕ ਜਾਂ ਵਿਦੇਸ਼ ਯਾਤਰਾ ਕਰਨਾ ਵੀ ਸੰਭਵ ਹੈ। ਇਸ ਸਮੇਂ ਤੁਹਾਡੀ ਸਿਹਤ ਚੰਗੀ ਬਣੀ ਰਹੇਗੀ। ਤੁਹਾਨੂੰ ਪਤਾ ਲੱਗੇਗਾ ਕਿ ਤੁਹਾਡੇ ਕੋਲ ਸਰੀਰਕ ਅਤੇ ਮਾਨਸਿਕ ਤਾਕਤ ਹੈ। ਪੈਸੇ ਵਾਪਸ ਮਿਲਣ ਤੇ ਸੁੱਖ ਦਾ ਸਾਹ ਆਵੇਗਾ, ਪਰ ਇਸ ਸਮੇਂ ਦੌਰਾਨ ਕਿਸੇ ਵੀ ਪ੍ਰੋਗਰਾਮ ਦੇ ਵਿੱਚ ਵਿੱਤੀ ਨਿਵੇਸ਼ ਕਰਨ ਤੋਂ ਪਰਹੇਜ਼ ਕਰੋ ਜਿੱਥੇ ਕਿਸੇ ਕਿਸਮ ਦਾ ਜੋਖਮ ਮੌਜੂਦ ਹੋਵੇ। ਨੌਕਰੀ ਪੇਸ਼ਾ ਜਾਤਕਾਂ ਕੋਲ ਆਮਦਨ ਦੇ ਵਧੇਰੇ ਸਰੋਤ ਹੋਣਗੇ। ਦੌਲਤ ਦਾ ਪੱਧਰ ਉੱਚਾ ਹੋਵੇਗਾ। ਪ੍ਰਭਾਵਸ਼ਾਲੀ ਵਿਅਕਤੀ ਜਾਂ ਸੀਨੀਅਰ ਵਿਅਕਤੀ ਜ਼ਮੀਨ ਅਤੇ ਨਿਰਮਾਣ ਵਿਵਾਦ ਨੂੰ ਸੁਲਝਾਉਣ ਦੇ ਵਿੱਚ ਸਹਾਇਤਾ ਕਰੇਗਾ। ਰੋਮਾਂਟਿਕ ਰਿਸ਼ਤੇ ਦੇ ਵਿੱਚ ਇੱਕ ਦੂਜੇ 'ਤੇ ਭਰੋਸਾ ਕਰਨਾ ਯਾਦ ਰੱਖੋ ਅਤੇ ਕਦੇ ਵੀ ਆਪਣੇ ਸਾਥੀ ਦੀਆਂ ਭਾਵਨਾਵਾਂ ਦੀ ਅਣਦੇਖੀ ਨਾ ਕਰੋ। ਵਿਆਹੁਤਾ ਜੀਵਨ ਸ਼ਾਨਦਾਰ ਰਹੇਗਾ। ਅਗਲੀ ਰਾਸ਼ੀ ਹੈ ਜੀ ਕੁੰਭ ਰਾਸ਼ੀ। ਤੁਹਾਨੂੰ ਇਸ ਹਫ਼ਤੇ ਕੰਮ ਤੇ ਜੂਨੀਅਰ ਸੀਨੀਅਰ ਤੋਂ ਵਾਧੂ ਸਹਾਇਤਾ ਪ੍ਰਾਪਤ ਹੋਵੇਗੀ। ਬੇਰੁਜ਼ਗਾਰਾਂ ਦੀ ਭਾਲ ਖਤਮ ਹੋ ਜਾਵੇਗੀ। ਜੇਕਰ ਤੁਸੀਂ ਕਾਰੋਬਾਰ ਕਰਦੇ ਹੋ ਤਾਂ ਤੁਹਾਡੀ ਕੰਪਨੀ ਦਾ ਵਿਸਥਾਰ ਹੋਵੇਗਾ ਅਤੇ ਤੁਸੀਂ ਇਸ ਹਫ਼ਤੇ ਲੋੜੀਂਦਾ ਲਾਭ ਕਮਾਓਗੇ।
ਯਾਤਰਾ ਖਾਸ ਤੌਰ ਤੇ ਤੁਸੀਂ ਕਾਰੋਬਾਰ ਨਾਲ ਸੰਬੰਧਿਤ ਹੋਵੇਗੀ, ਚੰਗੀ ਅਤੇ ਲਾਭਦਾਇਕ ਸਾਬਤ ਹੋਵੇਗੀ। ਸਿਆਸਤਦਾਨਾਂ ਤੋਂ ਇਸ ਹਫ਼ਤੇ ਕੋਈ ਮਹੱਤਵਪੂਰਨ ਨੌਕਰੀ ਜਾਂ ਜ਼ਿੰਮੇਵਾਰੀ ਦਿੱਤੀ ਜਾ ਸਕਦੀ ਹੈ। ਸਾਰੀਆਂ ਗੱਲਾਂ ਤੇ ਵਿਚਾਰ ਕਰੋ। ਇਸ ਹਫ਼ਤੇ ਤੁਹਾਡੀ ਮਿਹਨਤ ਅਤੇ ਲਗਨ ਦਾ ਪੂਰਾ ਫਲ ਮਿਲੇਗਾ। ਟੈਸਟਾਂ ਅਤੇ ਮੁਕਾਬਲਿਆਂ ਦੇ ਆਧਾਰਿਤ ਤੇ ਪ੍ਰੀਖਿਆ ਦੀ ਕਰਨ ਵਾਲਿਆਂ ਲਈ ਕੁਝ ਸਕਾਰਾਤਮਕ ਖਬਰਾਂ ਹੋ ਸਕਦੀਆਂ ਹਨ। ਇਸ ਸਮੇਂ ਪਿਕਨਿਕ ਅਤੇ ਹੋਰ ਸਮਾਗਮਾਂ ਤੇ ਜਾਣ ਦੀ ਯੋਜਨਾ ਬਣ ਸਕਦੀ ਹੈ। ਪ੍ਰੇਮ ਸੰਬੰਧਾਂ ਦੇ ਵਿੱਚ ਭਾਵਨਾਵਾਂ ਹਾਵੀ ਰਹਿਣਗੀਆਂ। ਵਿਆਹੁਤਾ ਜੀਵਨ ਦੇ ਵਿੱਚ ਮਿਠਾਸ ਰਹੇਗੀ। ਪਹਿਲਾਂ ਤੋਂ ਮੌਜੂਦ ਸਿਹਤ ਸੰਬੰਧੀ ਸਮੱਸਿਆਵਾਂ ਘੱਟ ਹੋਣਗੀਆਂ। ਅਗਲੀ ਰਾਸ਼ੀ ਹੈ ਜੀ ਮੀਨ ਰਾਸ਼ੀ। ਮੀਨ ਰਾਸ਼ੀ ਜਾਤਕਾਂ ਨੂੰ ਕੰਮਾਂ ਨੂੰ ਪੂਰਾ ਕਰਨ ਦੇ ਲਈ ਇਸ ਹਫ਼ਤੇ ਥੋੜ੍ਹਾ ਜਿਹਾ ਸਫ਼ਰ ਕਰਨਾ ਪੈ ਸਕਦਾ ਹੈ। ਪਰਿਵਾਰਿਕ ਅਤੇ ਘਰ ਦੇ ਨਾਲ ਸੰਬੰਧਿਤ ਮੁੱਦੇ ਮਨ ਨੂੰ ਉਲਝਾਉਣਗੇ। ਜੇਕਰ ਜ਼ਮੀਨ, ਢਾਂਚੇ ਜਾਂ ਪਰਿਵਾਰਕ ਜਾਇਦਾਦ ਨੂੰ ਲੈ ਕੇ ਕੋਈ ਮਤਭੇਦ ਹੈ ਤਾਂ ਤੁਹਾਨੂੰ ਅਦਾਲਤ ਦੇ ਵਿੱਚ ਜਾਣਾ ਪੈ ਸਕਦਾ ਹੈ, ਪਰ ਇਹ ਬਿਹਤਰ ਹੋਵੇਗਾ ਜੇਕਰ ਤੁਸੀਂ ਅਦਾਲਤ ਤੋਂ ਬਾਹਰ ਹੀ ਆਪਸੀ ਸਹਿਮਤੀ ਵਾਲੇ ਸਮਝੌਤੇ ਤੇ ਪਹੁੰਚ ਸਕਦੇ ਹੋ। ਕੰਮ ਵਿੱਚ ਤੁਹਾਡੇ ਵੱਲੋਂ ਜ਼ਬਰਦਸਤ ਵਿਰੋਧ ਹੋਵੇਗਾ। ਇਸ ਤਰ੍ਹਾਂ ਦੀ ਸਥਿਤੀ ਦੇ ਵਿੱਚ ਛੋਟੀਆਂ ਚੀਜ਼ਾਂ ਨੂੰ ਨਜ਼ਰਅੰਦਾਜ਼ ਕਰੋ ਤੇ ਆਪਣੇ ਉਦੇਸ਼ ਤੇ ਧਿਆਨ ਕੇਂਦਰਿਤ ਕਰੋ। ਸਾਰੇ ਸਹਿਕਰਮੀਆਂ ਦੇ ਨਾਲ ਤਾਲਮੇਲ ਕਾਇਮ ਰੱਖਣਾ ਬਿਹਤਰ ਹੋਵੇਗਾ। ਜੇਕਰ ਤੁਸੀਂ ਕਾਰੋਬਾਰ ਦੇ ਵਿੱਚ ਹੋ ਤਾਂ ਧਿਆਨ ਦੇ ਨਾਲ ਵਿਚਾਰ ਕਰਨ ਤੋਂ ਬਾਅਦ ਹੀ ਯੋਜਨਾਵਾਂ ਦੇ ਵਿੱਚ ਪੈਸਾ ਨਿਵੇਸ਼ ਕਰੋ। ਹਫ਼ਤੇ ਦੇ ਅਖੀਰਲੇ ਹਿੱਸੇ ਦੇ ਵਿੱਚ ਆਪਣੇ ਪਰਿਵਾਰ ਜਾਂ ਰੋਮਾਂਟਿਕ ਸੰਬੰਧਾਂ ਦੇ ਵਿੱਚ ਕਿਸੇ ਵੀ ਗਲਤਫਹਿਮੀ ਨੂੰ ਦੂਰ ਕਰਨ ਦੇ ਲਈ ਵਿਵਾਦ ਦੀ ਬਜਾਏ ਗੱਲਬਾਤ ਦੇ ਵਿੱਚ ਸ਼ਾਮਲ ਹੋਵੋ। ਕਿਸੇ ਵੀ ਹਾਲਾਤ ਦੇ ਵਿੱਚ ਤੁਹਾਨੂੰ ਆਪਣੇ ਰਿਸ਼ਤੇਦਾਰਾਂ ਦੀਆਂ ਭਾਵਨਾਵਾਂ ਦੀ ਅਣਦੇਖੀ ਨਹੀਂ ਕਰਨੀ ਚਾਹੀਦੀ, ਨਹੀਂ ਤਾਂ ਤੁਹਾਨੂੰ ਬਾਅਦ ਵਿੱਚ ਕੀਮਤ ਦੀ ਅਦਾ ਕਰਨੀ ਪੈ ਸਕਦੀ ਹੈ। ਦੋਸਤੋ, ਇਹ ਸੀ ਹਫ਼ਤੇ ਦਾ ਰਾਸ਼ੀਫਲ। ਜੇਕਰ ਇਹ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ ਜੀ, ਅਤੇ ਜਿਹੜੇ ਚੈਨਲ ਤੇ ਨਵੇਂ ਆਏ ਹਨ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।